ਸਤਿ ਸ੍ਰੀ ਅਕਾਲ ਜੀ, ਮੈਂ KaranMaluka। ਤੁਸੀਂ ਦੇਖ ਸਕਦੇ ਹੋ ਕਿ ਮਲੂਕਾ ਪਿੰਡ ਦੇ ਭੱਠੇ ਦੀ ਢਵਾਈ ਚੱਲੀ ਜਾਂਦੀ ਆ। ਤੇ ਜੇ ਕਿਸੇ ਮੇਰੇ ਵੀਰ ਨੇ ਇੱਟ ਲੈਣੀ ਹੋਵੇ, ਵਧੀਆ ਇੱਟ ਆ, ਤੇ ਤੁਹਾਨੂੰ ਦਿਖਾਉਣੇ ਆ। ਆਓ ਜੀ ਚੱਲਦੇ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਮਲੂਕੇ ਪਿੰਡ ਭੱਠੇ ਦੀ ਢੁਆਈ ਚੱਲ ਰਹੀ ਆ ਤੇ ਜਿੰਨਾ ਵੀ ਭਰਾਵਾਂ ਨੂੰ ਇੱਟ ਦੀ ਲੋੜ ਹੈ, ਉਹ ਤੁਸੀਂ ਮਲੂਕੇ ਪਿੰਡ ਆ ਕੇ ਇੱਟ ਖਰੀਦ ਸਕਦੇ ਹੋ। ਇੱਟ ਤੁਹਾਨੂੰ ਬਹੁਤ ਹੀ ਸਸਤੇ ਰੇਟ ਨਾਲ ਇੱਥੋਂ ਮਿਲ ਜੂਗੀ। ਚਨਾਈ ਵਾਸਤੇ ਇੱਟ ਬਹੁਤ ਵਧੀਆ ਇੱਟ ਆ, ਕਮਰਿਆਂ ਦੀ ਇੱਟ ਆ। ਸੋ ਸਕਰੀਨ ਦੇ ਉੱਤੇ ਆ ਚੱਲਦਾ ਨੰਬਰ ਤੁਸੀਂ ਦੇਖ ਸਕਦੇ ਹੋ। ਸੋ ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਗੱਲ ਕਰ ਸਕਦੇ ਹੋ। ਇੱਕ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਮਲੂਕੇ ਪਿੰਡ ਦੇ ਭਗਤੇ ਭਾਈ ਕੇ ਏਰੀਆ ਦੇ ਜਿਹੜੇ 25 ਤੋਂ 30 ਕਿਲੋਮੀਟਰ ਤੱਕ ਪਿੰਡ ਨੇ, ਉਹ ਪਿੰਡਾਂ ਵਾਲੇ ਵੀਰ ਇਸ ਨੰਬਰ ਤੇ ਸੰਪਰਕ ਕਰ ਲੈਣ। ਸੋ ਇੱਟ ਦਾ ਜਿਹੜਾ ਰੇਟ ਆ, ਉਹ 2800 ਰੁਪਏ ਨੂੰ ਆ। ਇੱਕ ਵਾਰੀ ਫੇਰ ਦੱਸ ਦਿੰਦੇ ਆ, ਇੱਟ ਦਾ ਜਿਹੜਾ ਰੇਟ ਆ, ਉਹ 2800 ਰੁਪਏ ਨੂੰ ਆ। ਤੇ ਬਾਕੀ ਸਿਰੇ ਤੁਸੀਂ ਇਸ ਚੱਲਦੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਮਲੂਕੇ ਵਾਲੇ ਭਰਾਵਾਂ ਨਾਲ ਗੱਲ ਕਰ ਸਕਦੇ ਹੋ। ਧੰਨਵਾਦ ਜੀ।